ਅੱਜ ਤੁਹਾਨੂੰ ਦੱਸਦੇ ਹਾਂ ਕਿ ਬਾਦਲ ਕਿੰਨੇ ਕੁ ਕਿਸੇ ਦੇ ਸਕੇ ਨੇ। ਗੱਲ ਹੈ ਦੋ ਹਜ਼ਾਰ ਸੱਤ ਦੀ। ਕੈਪਟਨ ਕੰਵਲਜੀਤ ਸਿੰਘ, ਜੋ ਕਿ ਅਕਾਲੀਆਂ ਦੇ ਤਿੰਨ ਵਾਰ ਦੇ ਵਿਧਾਇਕ ਤੇ ਸੀਨੀਅਰ ਮੰਤਰੀ ਸੀ, ਉਹਨਾਂ ਨੇ ਅਕਾਲੀ ਦਲ ਵਿੱਚ ਆਪਣੀ ਵੱਡੀ ਤੇ ਵੱਖਰੀ ਪਛਾਣ ਬਣਾਈ ਸੀ। ਲੋਕ ਉਹਨਾਂ ਤੋਂ ਬਹੁਤ ਪ੍ਰਭਾਵਿਤ ਸੀ, ਪਰ ਇਹ ਪ੍ਰਸਿੱਧੀ ਬਾਦਲਾਂ ਨੂੰ ਚੰਗੀ ਨਹੀਂ ਲੱਗੀ। ਜਦੋਂ ਪ੍ਰਕਾਸ਼ ਸਿੰਘ ਬਾਦਲ ਦੋ ਹਜ਼ਾਰ ਸੱਤ ਵਿੱਚ ਮੁੱਖ ਮੰਤਰੀ ਬਣਿਆ ਤਾਂ ਕੰਵਲਜੀਤ ਸਿੰਘ ਨੂੰ ਉਪ ਮੁੱਖ ਮੰਤਰੀ ਲਗਾਇਆ ਜਾਣਾ ਸੀ ਤੇ ਪਾਰਟੀ ਦੀ ਪ੍ਰਧਾਨਗੀ ਵੀ ਉਹਨਾਂ ਨੂੰ ਮਿਲਣੀ ਸੀ, ਪਰ ਆਪਣੇ ਪੁੱਤਰ ਸੁਖਬੀਰ ਬਾਦਲ ਨੂੰ ਡਿਪਟੀ ਸੀਐਮ ਲਾਉਣ ਲਈ ਪ੍ਰਕਾਸ਼ ਸਿੰਘ ਬਾਦਲ ਦੁਆਰਾ ਕੰਵਲਜੀਤ ਸਿੰਘ ਨੂੰ ਰਸਤੇ ਤੋਂ ਹਟਾਉਣ ਲਈ ਉਨੱਤੀ ਮਾਰਚ ਦੋ ਹਜ਼ਾਰ ਨੌਂ ਟਰੱਕ ਦੀ ਟੱਕਰ ਮਰਵਾ ਕੇ ਕਤਲ ਕਰਵਾ ਦਿੱਤਾ ਗਿਆ, ਕਿਉਂਕਿ ਸਰਕਾਰ ਅਕਾਲੀਆਂ ਦੀ ਸੀ ਤੇ ਕਿਸੇ ਨੇ ਪੁੱਛਿਆ ਵੀ ਨਹੀਂ, ਕਿਉਂਕਿ ਅਕਾਲੀ ਦਲ ਦੇ ਕਈ ਲੀਡਰ ਇਹਨਾਂ ਦੇ ਵਿਰੁੱਧ ਹੋ ਗਏ ਸੀ। ਇਸ ਲਈ ਕੈਪਟਨ ਕੰਵਲਜੀਤ ਦੇ ਕਤਲ ਨੂੰ ਸੜਕ ਹਾਦਸਾ ਬਣਾ ਦਿੱਤਾ ਗਿਆ। ਹੁਣ ਦੱਸੋ, ਬਾਦਲਾਂ ਨੂੰ ਕਿਹਦੀ ਫਿਕਰ ਹੈ? ਪਰਿਵਾਰ।